ਸਮਾਂ ਆਇਆ, ਇਧਰ ਜੋ ਦਾਦੀ ਨੂੰ ਬਖਸ਼ਿਸ਼ਾਂ ਕੀਤੀਆਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਾਦੇ ਨੇ, ਆਪਾਂ ਰਾਤ ਵੀ ਵਿਚਾਰ ਕੀਤੀ ਸੀ, ਇੱਕ ਪੋਥੀ ਸਾਹਿਬ, ਕਟਾਰ, ਰੁਮਾਲ, ਇਹ ਤਿੰਨ ਚੀਜ਼ਾਂ ਝੋਲੀ ਵਿੱਚ ਪਾਈਆਂ ਸਨ ਕਿ ਸਾਡੇ ਘਰ ਵਿੱਚ ਬੜਾ ਵੱਡਾ ਇੱਕ ਮਹਾਨ ਯੋਧਾ ਪ੍ਰਗਟ ਹੋਣਾ ਹੈ ਜੋ ਦੁਨੀਆ ਦਾ ਇਤਿਹਾਸ ਹੀ ਬਦਲ ਦੇਗਾ। ਸਮਾਂ ਆਏਗਾ। ਫਿਰ ਗੁਰੂ ਪਿਆਰਿਓ, ਉਹ ਘੜੀ ਆਈ, ਉਹ ਸਮਾਂ ਆਇਆ, ਸਤਿਗੁਰਾਂ ਦਾ ਪ੍ਰਕਾਸ਼ ਪੋਹ ਸੁਦੀ ਸੱਤੇ, ਪੋਹ ਸੁਦੀ ਸੱਤੇ ਸੋਲਾਂ ਸੌ ਛਿਆਹਠ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਮਾਤਾ ਗੁਜਰ ਕੌਰ ਜੀ ਦੇ ਉਦਰ ਵਿੱਚੋਂ ਹੋਇਆ। ਆਖੋ ਸਤਨਾਮ
ਵਾਹਿਗੁਰੂ।
ਪ੍ਰਕਾਸ਼ ਧਾਰਿਆ ਮਹਾਰਾਜ ਨੇ। ਆਖੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਧੰਨ ਗੁਰੂ ਗੋਬਿੰਦ ਸਿੰਘ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਪ੍ਰਗਟ ਹੋਏ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਭਵ ਲਇਓ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ। ਉਹ ਜਨਨੀ ਵੀ ਧੰਤਾ ਯੋਗ ਹੈ ਤੇ ਪਿਤਾ ਵੀ ਧੰਤਾ ਯੋਗ ਹੈ, ਜਿਨ੍ਹਾਂ ਦੇ ਘਰ ਐਡੇ ਮਹਾਨ ਯੋਧੇ ਨੇ ਪ੍ਰਕਾਸ਼ ਲਿਆ। ਪ੍ਰਕਾਸ਼ ਧਾਰਿਆ ਮਹਾਰਾਜ ਨੇ।